ਲੋ ਜੀ, ਬਠਿੰਡਾ ਨੂੰ ਇੱਕ ਨਵਾਂ ਤੋਹਫਾ ਮਿਲਣ ਜਾ ਰਿਹਾ। ਤਿੰਨ ਬਕਟ ਮਸ਼ੀਨਾਂ ਦਾ ਇੱਕ ਉਦਘਾਟਨ ਅੱਜ ਹਰੀ ਝੰਡੀ ਦਿੱਤੀ ਗਈ ਹੈ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਵੱਲੋਂ। ਵਧੀਆ ਉਪਰਾਲਾ, ਜਿਹੜਾ ਸੀਵਰੇਜ ਸਿਸਟਮ ਬਲੌਕੇਜ ਹੋ ਜਾਂਦਾ ਹੈ, ਵਿੱਚ ਕੂੜਾ ਫਸ ਜਾਂਦਾ ਹੈ, ਇਹਨਾਂ ਮਸ਼ੀਨਾਂ ਦਾ ਕੰਮ ਹੋਊਗਾ ਕਿ ਉਸ ਕੂੜੇ ਨੂੰ ਕੱਢ ਕੇ, ਪਹਿਲਾਂ ਜਿਵੇਂ ਸੜਕ 'ਤੇ ਰੱਖ ਦਿੱਤਾ ਜਾਂਦਾ ਸੀ ਗੰਦਗੀ ਨੂੰ, ਤੇ ਨਾਲ ਹੁਣ ਇਹ ਬਕਟ ਵੀ ਲੱਗੇ ਆ। ਇਹ ਮਸ਼ੀਨਾਂ ਨਾਲ ਕੱਢ ਕੇ, ਆਹ ਦੇਖੋ, ਇਸ ਦੇ ਪਿੱਛੇ ਜਿਹੜਾ ਹੈਗਾ ਇਹ ਬਕਟ ਵੀ ਲੱਗੇ ਆ ਤੇ ਨਾਲ ਹੀ ਮਸ਼ੀਨਾਂ ਦਾ ਪੰਜਾ ਜਿਹਾ ਲੱਗਿਆ ਹੁੰਦਾ ਹੈ ਜਿਹਦੇ ਨਾਲ ਕਿ ਕੂੜਾ ਸੀਵਰੇਜ ਚੋਂ ਕੱਢ ਕੇ, ਤਾਂ ਕਿ ਅੰਦਰ ਜਾ ਕੇ ਉਹ ਬਲੌਕ ਨਾ ਕਰੇ। ਇਹਨਾਂ ਬਕਟ ਦੇ ਵਿੱਚ ਰੱਖ ਕੇ ਇੱਕ ਜਿੱਥੇ ਵੀ ਜਗ੍ਹਾ ਬਣੀ ਹੋਊਗੀ, ਉੱਥੇ ਜਾ ਕੇ ਖਾਲੀ ਕਰਾਉਣਗੇ। ਤਿੰਨ ਮਸ਼ੀਨਾਂ ਫਿਲਹਾਲ 26 ਲੱਖ ਦੀ ਲਾਗਤ ਨਾਲ ਇਹ ਅੱਜ ਲਾਂਚ ਕੀਤੀਆਂ ਤੇ ਬਠਿੰਡਾ ਦੇ ਹੁਣ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਜਿਹੜੇ ਸੀਵਰੇਜ ਸਿਸਟਮ ਦਾ ਸੁਧਾਰ ਕਰਨ ਲਈ ਇਹ ਮਸ਼ੀਨਾਂ ਦਾ ਅੱਜ ਉਦਘਾਟਨ ਕੀਤਾ ਗਿਆ, ਸ਼ੁਰੂ ਕੀਤੀਆਂ ਗਈਆਂ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ, ਮੇਅਰ ਸਾਹਿਬ ਖੜ੍ਹੇ ਨੇ, ਕਿਉਂਕਿ ਬਠਿੰਡਾ ਪਹਿਲਾਂ ਤਿੰਨ ਵਾਰੀ ਇੱਕ ਨੰਬਰ 'ਤੇ ਆਇਆ ਤੇ ਹੁਣ ਫੇਰ ਇਹਨਾਂ ਦਾ ਮੋਟਿਵ ਹੈ ਕਿ ਇੱਕ ਨੰਬਰ 'ਤੇ ਬਠਿੰਡਾ ਨੂੰ ਲੈ ਕੇ ਆਉਣਾ। ਤੋ ਇਸ ਤਰ੍ਹਾਂ ਦੇ ਕੰਮ ਜੇ ਕੀਤੇ ਜਾਣਗੇ, ਸੁਧਾਰ ਕੀਤਾ ਜਾਊਗਾ ਬਠਿੰਡਾ ਦਾ, ਸਾਫ਼ ਸਫਾਈ ਰੱਖੀ ਜਾਊਗੀ, ਉਸੇ ਦੇ ਨੰਬਰ ਮਿਲਣਗੇ। ਖੁਦ ਆਪ ਗੱਡੀ ਸਟਾਰਟ ਕਰਕੇ ਇਸ ਬਕਟ ਮਸ਼ੀਨ ਦੀ ਇਹ ਓਪਨਿੰਗ ਕਰ ਰਹੇ ਨੇ ਮੇਅਰ ਸਾਹਿਬ। ਬਹੁਤ ਹੀ ਡਾਊਨ ਟੂ ਅਰਥ ਇਨਸਾਨ ਨੇ ਪਦਮਜੀਤ ਸਿੰਘ ਮਹਿਤਾ ਜੀ, ਨਰਮ ਸੁਭਾਅ। ਦੇਖੋ, ਆਪਾਂ ਮੇਅਰ ਸਾਹਿਬ ਨਾਲ ਡਿਟੇਲ 'ਚ ਗੱਲ ਕਰਦੇ ਹਾਂ, ਕੀ ਪਲਾਨਿੰਗ ਹੈ ਉਹਨਾਂ ਦੀ ਸ਼ਹਿਰ ਬਾਰੇ।
ਅੱਜ ਪਹਿਲਾਂ ਤਾਂ ਸਾਰੇ ਬਠਿੰਡਾ ਵਾਸੀਆਂ ਨੂੰ ਈਦ ਦੀ ਬਹੁਤ-ਬਹੁਤ ਵਧਾਈ, ਈਦ ਮੁਬਾਰਕ ਸਾਰਿਆਂ ਨੂੰ। ਬਹੁਤ ਸ਼ੁਭ ਦਿਨ ਹੈਗਾ ਸਾਰਿਆਂ ਵਾਸਤੇ। ਤੇ ਬਠਿੰਡੇ ਸ਼ਹਿਰ ਵਾਸਤੇ ਇੱਕ ਹੋਰ ਨਵੀਂ ਗੱਲ ਵੀ, ਅਸੀਂ ਕਾਰਪੋਰੇਸ਼ਨ ਵਾਸਤੇ ਤਿੰਨ ਨਵੀਆਂ ਬਕਟ ਮਸ਼ੀਨਾਂ ਲੈ ਕੇ ਆਏ ਹਾਂ, ਜਿਹੜੀ ਗਾਰ ਕੱਢਣ ਵਾਸਤੇ ਹੈਲਪ ਕਰਦੀ ਹੈ। ਇਹਦੇ ਨਾਲ ਫੇਰ ਜਿਹੜੀ ਆਪਣੇ ਸ਼ਹਿਰ ਦੀ ਵੱਡੀ ਸਮੱਸਿਆ ਸੀਵਰੇਜ ਦੀ, ਵਾਟਰ ਲੌਗਿੰਗ ਦੀ, ਜਿਹੜੀ ਬਰਸਾਤਾਂ ਵਾਲੇ ਟਾਈਮ ਹੋਰ ਵੱਧ ਜਾਂਦੀ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਆ ਰਿਹਾ, ਅਸੀਂ ਆਪਣੀ ਸਾਰੀ ਪਾਰਸ਼ਦਾਂ ਦੀ ਟੀਮ ਦੇ ਨਾਲ ਸਾਡਾ ਇੱਕੋ ਇੱਕ ਮਕਸਦ ਹੋਇਆ ਹੋਇਆ, ਕਲੀਨ, ਗ੍ਰੀਨ ਤੇ ਸੇਫ ਬਠਿੰਡਾ ਬਣਾਉਣ ਦਾ। ਉਸੇ ਮਕਸਦ ਤੇ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਸਾਰੇ ਪਾਰਸ਼ਦ ਮਿਲ ਕੇ, ਸਾਰੀ ਟੀਮ ਮਿਲ ਕੇ ਪੂਰੀ ਮਿਹਨਤ ਦੇ ਨਾਲ ਅਸੀਂ ਹਰ ਇੱਕ ਪੋਸੀਬਲ ਕੋਸ਼ਿਸ਼ ਕਰ ਰਹੇ ਹਾਂ ਕਿੱਦਾਂ ਅਸੀਂ ਆਪਦੇ ਸ਼ਹਿਰ ਦੀ ਜਿਹੜੀ ਇਹ ਸੀਵਰੇਜ ਦੀ ਸਮੱਸਿਆ ਅਸੀਂ ਖਤਮ ਕਰ ਸਕੀਏ, ਚਾਹੇ ਉਹ ਨਵੀਆਂ ਮਸ਼ੀਨਾਂ ਲੈ ਕੇ ਹੋਵੇ, ਚਾਹੇ ਉਹ ਟੀਮ ਨੂੰ ਚੰਗੀ ਤਰ੍ਹਾਂ ਔਰਗਨਾਈਜ਼ ਕਰਨਾ ਹੋਵੇ, ਮੈਨੇਜ ਕਰਨਾ ਹੋਵੇ, ਤੇ ਅਸੀਂ ਇਸ ਚੀਜ਼ ਤੇ ਦਿਨ ਰਾਤ ਮਿਹਨਤ ਕਰ ਰਹੇ ਹਾਂ। ਹੁਣ ਆਪਾਂ ਦੇਖ ਰਹੇ ਹਾਂ ਕਿ ਆਪਣੇ ਸ਼ਹਿਰ ਕੋਲੇ ਤਿੰਨ ਹੋਰ ਨਵੀਆਂ ਮਸ਼ੀਨਾਂ ਆ ਗਈਆਂ, ਬਕਟ ਮਸ਼ੀਨਾਂ, ਜਿਹਦੇ ਨਾਲ ਮੈਨਹੋਲ ਸਾਫ਼ ਹੋ ਜਾਣਗੇ, ਗਾਰ ਨਿਕਲ ਜਾਇਆ ਕਰੂਗੀ ਤੇ ਜਿਹੜਾ ਪਾਣੀ ਓਵਰਫਲੋ ਹੋ ਜਾਂਦਾ ਸੀਗਾ ਉਹਦੇ 'ਚ ਰਾਹਤ ਮਿਲੂਗੀ ਇਸ ਮਸ਼ੀਨਾਂ ਦੇ ਨਾਲ।
ਤੇ ਜਿੱਦਾਂ ਆਪਾਂ ਅੱਗੇ ਇਲਜ਼ਾਮ ਲਗਾ ਦਿੰਦੇ ਸੀਗੇ ਵੀ ਇਹ ਉਹ ਕੰਪਨੀ ਕੋਲੇ ਹੈ ਜੀ, ਇਹ ਕੰਪਨੀ ਕੋਲੇ ਹੈ, ਹੁਣ ਆਪਾਂ ਆਪਣੇ ਕੋਲੇ ਹੀ ਮਸ਼ੀਨਾਂ ਲੈ ਲਈਆਂ। ਤੇ ਜੂਨ ਜੁਲਾਈ ਵਿੱਚ ਜਿੱਦਾਂ ਕਿ ਆਪਾਂ ਸਭ ਜਾਣਦੇ ਹਾਂ ਕਿ ਪੁਰਾਣੀ ਕੰਪਨੀ ਦਾ ਟੈਂਡਰ ਖਤਮ ਹੋ ਰਿਹਾ ਤੇ ਕਾਰਪੋਰੇਸ਼ਨ ਆਤਮ ਨਿਰਭਰ ਬਣਨ ਦੀ ਤਿਆਰੀ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਸੀਵਰੇਜ ਦਾ ਸਾਰਾ ਸਿਸਟਮ ਕਾਰਪੋਰੇਸ਼ਨ ਖੁਦ ਹੀ ਸੰਭਾਲੇਗੀ ਤੇ ਕਿਸੇ ਨੂੰ ਅੱਗੇ ਫੋਨ ਨਹੀਂ ਕਰਨਾ ਪਏਗਾ। ਅਸੀਂ ਆਪਦੇ ਖੁਦ ਦੇ ਮੁਲਾਜ਼ਮ ਰੱਖ ਰਹੇ ਹਾਂ, ਆਪਦੀ ਖੁਦ ਦੀ ਟੀਮ ਰੱਖ ਰਹੇ ਹਾਂ। ਸਫਾਈ ਕਰਮਚਾਰੀ, ਸਫਾਈ ਸੇਵਕ ਵੀ ਪੂਰੀ ਮਿਹਨਤ ਕਰ ਰਹੇ, ਸਾਡਾ ਪੂਰਾ ਸਾਥ ਦੇ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਆਸ਼ਾ ਕਰਦੇ ਹਾਂ ਇਹ ਮਸ਼ੀਨਾਂ ਸ਼ਹਿਰ ਦੀ ਸੇਵਾ ਵਿੱਚ ਲੱਗ ਜਾਣਗੀਆਂ ਤੇ ਸ਼ਹਿਰ ਦੀ ਜਿਹੜੀ ਸੀਵਰੇਜ ਦੀ ਸਮੱਸਿਆ, ਵਾਟਰ ਲੌਗਿੰਗ ਦੀ ਸਮੱਸਿਆ, ਉਹਦੇ ਨਾਲ ਥੋੜ੍ਹੀ ਬਹੁਤ ਰਾਹਤ ਮਿਲੇਗੀ। ਧੰਨਵਾਦ।
ਮੇਅਰ ਸਾਹਿਬ, ਇਸ ਤੋਂ ਪਹਿਲਾਂ ਕਿੰਨੀਆਂ ਮਸ਼ੀਨਾਂ ਆਪਣੇ ਕੋਲੇ? ਹੁਣ ਜਿਹੜੀਆਂ ਤਿੰਨ ਆਈਆਂ, ਇਸ ਤੋਂ ਪਹਿਲਾਂ ਕਿੰਨੀਆਂ ਤੇ ਇਹ ਇਸ ਤੇ ਬੰਦੇ ਕਿੰਨੇ ਕੰਮ ਕਰ ਰਹੇ ਆ ਵਰਕਿੰਗ?
ਦੇਖੋ ਜੀ, ਦੋ ਮਸ਼ੀਨਾਂ ਇਸ ਤੋਂ ਪਹਿਲਾਂ ਆਪਣੇ ਕੋਲ ਹੈਗੀਆਂ, ਮਗਰ ਉਹ ਬਹੁਤ ਘੱਟ ਪੈ ਰਹੀਆਂ ਸੀਗੀਆਂ। ਐਡਾ ਵੱਡਾ ਆਪਣਾ ਬਠਿੰਡਾ ਸ਼ਹਿਰ ਹੈ, 50 ਵਾਰਡ ਹੈ ਤੇ ਉਹ ਬਹੁਤ ਘੱਟ ਪੈਂਦੀਆਂ ਸੀਗੀਆਂ ਮਸ਼ੀਨਾਂ, ਤਾਂ ਕਰਕੇ ਹੁਣ ਆਪਾਂ ਤਿੰਨ ਮਸ਼ੀਨਾਂ ਹੋਰ ਲਿੱਤੀਆਂ ਹੈਗੀਆਂ।
ਸਰ, ਕਿੰਨੀ ਕੋਸਟ ਦੀ ਆਈਡੀਆ?
ਇਹਦੀ ਇੱਕ ਮਸ਼ੀਨ ਦੀ ਕੋਸਟ 8.5 ਲੱਖ ਹੈ। ਟੋਟਲ 26 ਲੱਖ ਦੀ ਲਾਗਤ ਦੇ ਨਾਲ ਇਹ ਮਸ਼ੀਨਾਂ ਆਪਣੇ ਕੋਲ ਪਹੁੰਚੀਆਂ।
ਸਰ, ਬਠਿੰਡਾ ਵਿੱਚ ਕਿੰਨੀ ਕੁ ਰਿਕੁਆਇਰਮੈਂਟ ਹੈ ਮਸ਼ੀਨਾਂ ਦੀ ਗੱਲ ਕਰੀਏ ਤਾਂ? ਕਿੰਨੀ?
ਰਿਕੁਆਇਰਮੈਂਟ ਤਾਂ ਬ੍ਰਦਰ ਆਪਾਂ ਸੋਚਦੇ ਹੀ ਹਾਂ, ਦੇਖਦੇ ਹੀ ਹਾਂ। ਆਪਣਾ ਜਦੋਂ ਤੋਂ ਅਸੀਂ ਕਮਾਨ ਸੰਭਾਲੀ ਹੈ ਸਾਰੀ ਟੀਮ ਨੇ, ਤੇ ਮੈਨੂੰ ਮੋਸਟਲੀ ਕਾਲਸ ਸੀਵਰ ਦੇ ਲੌਗਿੰਗ ਦੇ ਰਿਲੇਟਡ ਹੀ ਆ ਰਹੇ ਸੀਗੇ ਤੇ ਤਾਂ ਕਰਕੇ ਅਸੀਂ ਇਸ ਇਨੀਸ਼ੀਏਟਿਵ ਨੂੰ ਲਿੱਤਾ ਤੇ ਮਸ਼ੀਨਾਂ ਆਪਾਂ ਹੁਣ ਆਪਣੀਆਂ ਖੁਦ ਦੀਆਂ ਲਿੱਤੀਆਂ।
ਸਰ, ਹੋਰ ਵੀ ਖਰੀਦੇ ਜਾਣਗੇ ਉਸ ਤੋਂ?
ਸਰ, ਰਿਕੁਆਇਰਮੈਂਟ 'ਤੇ ਡਿਪੈਂਡ ਕਰਦੀ ਹੈ। ਜੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਕੋਈ ਵੀ ਰਾਹਤ ਮਿਲਦੀ ਹੈ ਕਿਸੇ ਵੀ ਚੀਜ਼ ਦੇ ਲੈਣ ਨਾਲ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਇੱਥੇ ਸੇਵਾ ਵਾਸਤੇ ਹੈਗੇ ਹਾਂ, ਬਠਿੰਡੇ ਸ਼ਹਿਰ ਦੇ ਵਿਕਾਸ ਵਾਸਤੇ ਹੈਗੇ ਹਾਂ ਤੇ ਅਸੀਂ ਜ਼ਰੂਰ ਉਹ ਲਵਾਂਗੇ ਜੇ ਜ਼ਰੂਰਤ ਹੋਵੇ।
ਸਰ, ਇੱਕ ਐਸਟੀਪੀ ਪਲਾਂਟ ਜਿਹੜਾ ਬਣ ਰਿਹਾ ਜੀ?
ਜੀ ਸਰ, ਉਹ ਲੰਬਾ ਪ੍ਰੋਜੈਕਟ ਹੈ, ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਮਹੀਨਿਆਂ ਦਾ, ਹਫ਼ਤਿਆਂ ਦਾ ਕੰਮ ਹੈਗਾ।
ਹਾਂ, ਪ੍ਰੋਜੈਕਟ।
ਉਹ 108 ਕਰੋੜ ਰੁਪਏ ਦਾ ਵੱਡਾ ਐਸਟੀਪੀ ਪਲਾਂਟ ਦਾ ਪ੍ਰੋਜੈਕਟ ਹੈਗਾ, ਜਿਹਦੇ ਨਾਲ ਕਿ ਸ਼ਹਿਰ ਦੇ ਪਾਣੀ ਦਾ ਨਿਕਾਸ ਦੋ ਹਿੱਸਿਆਂ 'ਚ ਵੰਡਿਆ ਜਾਏਗਾ। ਹੁਣ ਤੱਕ ਜੋ ਇੱਕ ਸਾਈਡ ਹੀ ਜਾਂਦਾ ਸੀਗਾ, ਉਹਦੇ ਨਾਲ ਉਹ ਓਬਵੀਅਸਲੀ ਵੀ ਆਪਣੇ ਸ਼ਹਿਰ ਦੀ ਪੋਪੂਲੇਸ਼ਨ ਟਾਈਮ ਦੇ ਨਾਲ ਬਹੁਤ ਵੱਧ ਚੁੱਕੀ ਹੈ ਤੇ ਉਹ ਹੁਣ ਐਸਟੀਪੀ ਪਲਾਂਟ ਆਪਣੇ ਸ਼ਹਿਰ ਵਾਸਤੇ ਸਫੀਸ਼ੀਐਂਟ ਨਹੀਂ ਹੈਗਾ। ਸੋ that's why ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲੈ ਕੇ ਇੱਕ ਨਵਾਂ 108 ਕਰੋੜ ਰੁਪਏ ਦਾ ਐਸਟੀਪੀ ਪਲਾਂਟ ਦਾ ਪ੍ਰਪੋਜ਼ਲ ਦਿੱਤਾ ਹੈਗਾ, ਜਿਹਦੇ ਨਾਲ ਆਉਣ ਵਾਲੇ 20 25 ਸਾਲ, 30 ਸਾਲ ਤੱਕ ਉਹ ਰਿਕੁਆਇਰਮੈਂਟ ਸਫੀਸ਼ੀਐਂਟ ਰਹੇਗੀ।
ਸਰ, ਨਗਰ ਨਿਗਮ ਵਾਸਤੇ ਜੁਲਾਈ ਤੇ ਅਗਸਤ ਦਾ ਮਹੀਨਾ ਸਭ ਤੋਂ ਟਫ ਹੁੰਦਾ ਕਿਉਂਕਿ ਸਭ ਤੋਂ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਮਤਲਬ ਪੂਰਾ ਬਠਿੰਡਾ ਹੀ ਆਲਮੋਸਟ ਬੰਦ ਹੋ ਜਾਂਦਾ ਹੈ ਪਾਣੀ ਕਰਕੇ, ਤਾਂ ਉਸ ਲਈ ਤਿਆਰ ਹੈ ਨਗਰ ਨਿਗਮ ਸਰ?
ਜੀ ਸਰ, ਮੈਂ ਇਹ ਨਹੀਂ ਕਹੂੰਗਾ ਕਿ ਅਸੀਂ ਤਿਆਰ ਹੈ, ਮਗਰ ਅਸੀਂ ਇੱਕ ਗੱਲ ਪੂਰੇ ਦਾਅਵੇ ਨਾਲ ਕਹਿੰਦੇ ਹਾਂ ਵੀ ਅਸੀਂ ਮਿਹਨਤ ਕਰਨ ਲਈ ਤਿਆਰ ਹਾਂ, ਚਾਹੇ ਸਾਨੂੰ ਖੁਦ ਨੂੰ ਗਰਾਊਂਡ ਤੇ ਖੁਦ ਜਾਣਾ ਪਵੇ ਤੇ ਅਸੀਂ ਜ਼ਰੂਰ ਸਾਰਿਆਂ ਦੀ ਸੇਵਾ ਵਾਸਤੇ ਹਾਜ਼ਰ ਰਵਾਂਗੇ। ਅਸੀਂ ਮਿਹਨਤ ਕਰਨ ਵਾਸਤੇ ਤਿਆਰ ਹਾਂ, ਅਸੀਂ ਡੇ ਨਾਈਟ ਇਸੇ ਕੰਮ ਤੇ ਲਾਇਆ ਹੋਇਆ ਤੇ ਆਸ਼ਾ ਕਰਦਾ ਹਾਂ ਕਿ ਪਿਛਲੇ ਕਈ ਸਾਲਾਂ ਨਾਲੋਂ ਹੁਣ ਬਠਿੰਡਾ ਸ਼ਹਿਰ ਦੇ ਵਾਸੀਆਂ ਨੂੰ ਰਿਲੀਫ ਮਿਲੂਗਾ, ਪਹਿਲਾਂ ਨਾਲੋਂ ਪਾਣੀ ਘੱਟ ਖੜੂਗਾ ਤੇ ਜਲਦੀ ਪਾਣੀ ਦੀ ਨਿਕਾਸ।
ਸਰ, ਇੱਕ ਜੋ ਆਮ ਜਨਤਾ ਇੱਕ ਪ੍ਰੋਬਲਮ ਕਹਿ ਰਹੀ ਸੀ, ਕਚਰੇ ਵਾਲੀ ਜੋ ਗੱਡੀ ਹੈਗੀ ਹੈ, ਉਹ ਮਤਲਬ ਇਹ ਕਾਫੀ ਟਿੱਪਰ ਜੋ ਹੈਗਾ ਬਹੁਤ ਟਾਈਮ ਬਾਅਦ ਆਉਂਦਾ, ਕਿਸੇ ਹਫ਼ਤੇ ਬਾਅਦ, ਮਹੀਨੇ ਬਾਅਦ, 15 ਦਿਨਾਂ ਬਾਅਦ, ਕਈ ਮਹੀਨੇ ਕਿ 6-6 ਮਹੀਨੇ ਆਇਆ ਹੀ ਨਹੀਂਗਾ, ਤਾਂ ਇਸ ਦੀ ਨਿਗਰਾਨੀ ਕੋਈ ਕੀਤੀ ਜਾ ਰਹੀ ਸੀ?
ਬਿਲਕੁਲ ਕੀਤੀ ਜਾ ਰਹੀ ਹੈ ਜੀ, ਇਸ ਦੀ ਨਿਗਰਾਨੀ ਵੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਬਠਿੰਡੇ ਸ਼ਹਿਰ ਵਾਸੀਆਂ ਵਾਸਤੇ ਖੁਦ ਮੋਨੀਟਰ ਕਰਨ ਵਾਸਤੇ ਵੀ ਅਸੀਂ ਪਬਲਿਕ ਡੋਮੇਨ ਤੇ ਇੱਕ ਲਿੰਕ ਪਾ ਦਿੱਤਾ ਹੈ, ਜਿਹਦੇ 'ਚ ਜਿੰਨੇ ਵੀ ਟਿੱਪਰ ਤੇ ਟਰਾਲੀਆਂ ਹੈਗੀਆਂ, ਉਹ ਵਿਦਇਨ ਅ ਵੀਕ ਤੁਸੀਂ ਆਪਦੇ ਮੋਬਾਈਲ ਤੇ ਟਰੇਸ ਕਰ ਸਕਦੇ ਹੋ। 24 ਘੰਟਿਆਂ 'ਚ ਕਦੋਂ ਵੀ ਤੁਸੀਂ ਦੇਖ ਸਕਦੇ ਹੋ ਵੀ ਉਹ ਟਿੱਪਰ ਟਰਾਲੀ ਕਿੱਥੇ ਹੈ, ਕਿ ਕੰਮ ਕਰ ਵੀ ਰਹੇ ਹੈ ਕਿ ਨਹੀਂ। ਅਸੀਂ ਕੋਸ਼ਿਸ਼ ਕਰਕੇ ਜਿੰਨਾ ਟਰਾਂਸਪੇਰੈਂਟ ਹੋ ਸਕਦਾ ਕੰਮ, ਓਨਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਾਡੇ ਤੇ ਕੋਈ ਐਲੀਗੇਸ਼ਨ ਨਾ ਲੱਗੇ ਤੇ ਜਨਤਾ ਨੂੰ ਦਿਖਦਾ ਰਹੇ ਵੀ ਅਸੀਂ ਆਪਦੀ ਮਿਹਨਤ ਲਾ ਰਹੇ ਹਾਂ, ਅਸੀਂ ਆਪਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸੇ ਗੱਲ ਦੀ ਉਮੀਦ ਵੀ ਕਰਦੇ ਹਾਂ ਕਿ ਬਠਿੰਡੇ ਸ਼ਹਿਰ ਦੇ ਵਾਸੀ ਸਾਨੂੰ ਸਹਿਯੋਗ ਦੇਣਗੇ ਤੇ ਆਪਣੇ ਸ਼ਹਿਰ ਨੂੰ ਸਾਫ਼ ਕਰਨ ਦੀ ਮੁਹਿੰਮ ਜਾਰੀ ਰੱਖਣਗੇ।
Thank you.
ਨਹੀਂ, ਹੁਣ ਛੋੜ ਦੂਜੇ ਕਰਕੇ ਵਾਈਟ ਲੱਗਦੀ।
ਨਹੀਂ ਕਰਦੇ। ਬਠਿੰਡਾ ਵਾਸੀਆਂ ਨੂੰ ਉਮੀਦ ਕਰਦੇ ਹਾਂ ਕਿ ਇਸ ਨਾਲ ਬਹੁਤ ਜ਼ਿਆਦਾ ਫਾਇਦਾ ਹੋਏਗਾ। ਤੇ ਇਸ ਵਕਤ ਅਸੀਂ ਰੋਜ਼ ਗਾਰਡਨ ਵਿੱਚ ਮੌਜੂਦ ਹਾਂ ਤੇ ਮੇਅਰ ਸਾਹਿਬ ਜੋ ਹੈਗੇ ਜੀ ਪਦਮਜੀਤ ਮਹਿਤਾ ਜੀ, ਉਹਨਾਂ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ ਤੇ ਇਹ ਮਸ਼ੀਨਾਂ ਹੁਣ ਅਵੇਲੇਬਲ ਰਹਿਣਗੀਆਂ। ਜੋ ਸੀਵਰੇਜ ਦੀ ਪ੍ਰੋਬਲਮ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਸੀਗੀ ਕਿ ਗਾਰ ਹੈ, ਸਾਫ਼ ਨਹੀਂ ਹੋ ਰਹੀ ਹੈ ਤੇ ਕਾਫੀ ਦਿੱਕਤਾਂ ਸੀ, ਕਾਫੀ ਕਾਫੀ ਸਾਲਾਂ ਦੀ ਹੁੰਦੀ ਸੀ ਵੱਡੇ ਟਰੱਕ ਲੈ ਕੇ ਨੇ। ਤੇ ਇੱਥੇ ਗੱਲ ਕਰੀਏ ਤਾਂ ਆਰਾਮ ਨਾਲ ਵਧੀਆ ਤੇ ਬਹੁਤ।